मेरा नाम रितेश कुमार गड्डी राजी की है ये मामला की है एक गड्डी का कारण ही दीवार नहीं है ये नहर के कंधे ਦੀਵਾਰ ਦੇ ਕਾਰਨ ਅੱਗੇ ਵੀ ਕਈ ਹਾਸੇ ਹੋ ਗਏ ਨੇ ਤੇ ਹਾਸਿਆਂ ਦਾ ਕਾਰਨ ਇਹ ਹੈ ਕਿ ਇਹ ਦੀਵਾਰ ਬਣਾਈ ਜਾਏ ਇਹ ਗੱਡੀ ਦੇ ਬੰਦੇ ਢੀਕੇ ਬੰਦੇ ਬੰਦਿਆਂ ਦਾ ਵਿਚਾਰ ਜੀ ਇੱਕ ਮੰਗ ਹੀ ਕਰਦੇ ਸਾਂ ਮੰਗ ਹੀ ਕਰਦੇ ਇਹ ਦੀਵਾਰ ਬਣਾਈ ਜੇ ਨਾ ਇਹ ਦੀਵਾਰ ਦੇ ਕਾਰਨ ਹੀ ਇਹ ਹਾਸੇ ਹੁੰਦੇ ਨੇ ਇਹ ਦੀਵਾਰ ਬਣਾਈ ਜਾ ਸਾਡਾ ਤਾਂ ਹੀ ਮਗਾ ਕੇ ਪਰ ਇਹ ਕਿੰਨੀ ਹੋਣਾ ਉਹ ਤਾਂ ਉਹਨੇ ਕਹੋਣੀ ਪਾਣੀ ਵਾਚ ਜੇਣੀ ਕਿ ਜੋਣੀ ਹੋ ਪੂਰੀ ਆਲੀ ਪਾਣੀ ਲੋਟਾ ਮਾਦਾ ਪਾਣੀ ਦਾ ਭਾਏ ਕੰਮ ਹੀ ਹੈ ਤਿੰਨ ਰਾਈ ਮੇਰਾ ਨਾਮ ਰਾਣਾ ਜੀ ਪਿੰਡ ਕੁਵਾਲ ਹੈ ਤੇ ਵੀ ਗੱਡੀ ਡੈਡ ਡਿਗੀ ਹੈ ਕੀ ਮਾਮਲਾ ਵਿਚਲੀਆ ਤੇ ਪਈ ਗੱਡੀ ਰਾਤ ਲਗਭਗ 10 ਵਜੇ ਕਰੀ ਡਿਗੀ ਹੈ ਇੱਥੇ ਅਕਸਰ ਇਹ ਹਾਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲੀ ਹੈ ਜਿਸ ਕਰਕੇ ਹਰ ਮਹੀਨੇ ਦੋ ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿਗੀ ਰਹਿੰਦੀ ਹੈ ਤੇ ਗੱਡੀ ਜਿਹੜੀ ਫੈਸਲਾ ਮਤਬਕ ਕੱਟੇ ਗਿਆ ਕਿ ਬਸ ਠੀਕ ਹੈ ਹਾਂਜੀ ਹਾਂਜੀ ਉਹਨਾਂ ਨੂੰ ਸਹੀ ਸਲਾਮ ਤੋਂ ਕੱਢ ਲਿਆ ਗਿਆ ਉਹ ਮੇਰੀ ਥੋੜੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ ਬਟ ਅਸੀਂ ਇਹੀ ਪ੍ਰਸ਼ਾਸਨ ਅਗੇ ਮੰਗ ਮੰਗੇ ਕਰਦੇ ਆ ਕਿ ਛੇਤੀ ਛੇਤੀ ਸੇਫਟੀ ਵਾਲ ਪੜਾਇਆ ਜਾਵੇ ਤਾਂ ਜੋ ਜਿਹੜੇ ਹਾਦਸੇ ਦਿਨ ਪਰ ਦਿਨ ਹੋ ਰਿਹਾ ਹੈ ਇਹਨਾਂ ਤੇ ਰੋਕ ਲੱਗੀ ਜਾਏ ਪਹਿਲਾਂ ਵੀ ਕੋਈ ਇਤਨੇ ਗੱਡੀ ਦੀ ਗੱਡੀ ਕੇ ਰਿਆ ਕੋਈ ਗੱਡੀ ਦੀ ਗੱਡੀ ਹਾਂਜੀ ਹਾਂਜੀ ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਗੱਡੀ ਹੈ ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਗੱਡੀ ਡਿੱਗੀ ਰਹਿੰਦੀ ਹੈ ਜੀ ਮੁਤਾਬਿਕ ਨੂੰ ਮੰਗ ਹੀ ਕਰਦੇ ਹੋ ਮੰਗ ਸਾਡੀ ਇਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਇਹੀ ਹੈ ਕਿ ਜਿੱਦੀ ਵੀ ਸੇਫਟੀ ਵਾਲ ਹੈ ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ ਛੇਤੀ ਜਲਦ ਤੋਂ ਜਲਦ ਐਕਸ਼ਨ ਲਿਆ ਜਾ ਜੋ ਜਿਹੜੇ ਮਾਮਾ ਦੇ ਪੁੱਤ ਮਰ ਰਹੇ ਦਿਨ ਪਰ ਦਿਨ ਇੱਥੇ ਹਾਸੇ ਹੋ ਰਿਹਾ ਕੋ ਹਾਸਿਆਂ ਦੇ ਰੋਕਣ ਲੱਗੇ